ਚੋਂ ਜੇ ਕੋਈ ਉਹਨਾਂ ਦੇ ਨੁਮਾਇੰਦੇ ਇੱਥੇ ਹੋਏ, ਤੁਸੀਂ ਤਾਂ ਕਰਨੀਆਂ ਹੀ ਆ ਪ੍ਰੈਸ ਕਾਨਫਰੰਸਾਂ, ਕਹੇ ਜੀ ਸਾਨੂੰ ਜ਼ਿਲ੍ਹੇ ਸੰਗਰੂਰ ਦੀ ਦੇ ਦਿਓ ਜਿਹੜੀ ਦੋ ਕਰੋੜ ਮੋਦੀ ਜੀ ਨੇ ਦਿੱਤੇ ਆ, ਉਹ 'ਚ ਸਾਡੇ ਇੱਥੇ ਕਿੰਨੇ ਆਏ, ਉਹਨੇ ਪੂਰਾ ਕੀਤਾ। ਅਸੀਂ ਜਿਸ ਵਕਤ ਅੱਜ ਕਹਿ ਰਹੇ ਹੈਗੇ ਹਾਂ ਕਿ ਅਸੀਂ ਨੌਜਵਾਨਾਂ ਨੂੰ ਲੈ ਕੇ ਆਉਂਦੇ ਹਾਂ, ਚਾਹੁੰਦੇ ਹਾਂ ਕਰੀਏ, ਉਹਨਾਂ ਦੀ ਨੌਕਰੀ ਪੱਕੀ ਕਰਨ ਵਾਸਤੇ ਇੱਕ ਲੱਖ ਰੁਪਇਆ ਜਿਹੜਾ ਸਾਲਾਨਾ ਅਸੀਂ ਆਪਣਾ ਉਹਨਾਂ ਨੂੰ ਕਿਹਾ ਕਿ ਇੰਨੇ ਤੱਕ ਤੈਨੂੰ ਅਧਿਕਾਰ ਹੋਊਗਾ ਕਿ ਆਪਣਾ ਕਾਰੋਬਾਰ ਤੋਰ ਸਕਣਾ, ਕਰਨਾ ਜਾਂ ਨਹੀਂ ਕਰਨਾ। ਇਹ ਹੱਥ 'ਚ ਕੁਛ ਤਾਕਤ ਦੇਵਾਂਗੇ ਤਾਂ ਹੀ ਨੌਜਵਾਨ ਉੱਥੇ ਕੰਮ ਕਰੂਗਾ ਨਾ। ਹਰ ਇੱਕ ਨੇ ਆਪਣੀ ਜ਼ਿੰਮੇਵਾਰੀ ਹੈ, ਕਮਾਉਣਾ ਹੈ, ਉਮਰ ਹੈ, ਯੰਗ ਹੈਗੇ ਹੈਗੇ। ਇਸੇ ਤਰ੍ਹਾਂ ਨਾਲ ਅਸੀਂ ਔਰਤਾਂ ਵਾਸਤੇ ਔਰਤਾਂ ਵਾਸਤੇ ਅਸੀਂ ਕਿਹਾ ਕਿ ਅਸੀਂ ਦੇਵਾਂਗੇ ਸਾਢੇ ਅੱਠ ਹਜ਼ਾਰ ਮਹੀਨਾ ਔਰਤਾਂ ਨੂੰ, ਇੱਕ ਲੱਖ ਰੁਪਇਆ ਸਾਲ ਦਾ। ਉਹ ਗਰੀਬ ਔਰਤਾਂ ਜਿਹੜੀਆਂ ਉਹ ਆਪਾਂ ਸਮਝਦੇ ਆ ਕਿ ਇੱਕ ਲਿਮਟ ਦੇ ਥੱਲੇ ਆ ਕੇ ਆਰਥਿਕ ਪੱਖੋਂ ਕਮਜ਼ੋਰ ਹੈਗੀਆਂ। ਹੁਣ ਤੁਸੀਂ ਵੀ ਕਹੋਗੇ, ਲੋਕ ਵੀ ਕਹਿਣਗੇ, ਕਿਉਂ ਭਰੋਸਾ ਕਰੀਏ ਜੀ? ਸਭ ਤੋਂ ਪਹਿਲਾਂ ਆਪ ਵਾਲਿਆਂ ਨੇ ਵੀ ਕਿਹਾ ਹਜ਼ਾਰ ਰੁਪਇਆ ਦੇਵਾਂਗੇ, ਅੱਜ ਤੱਕ ਹਜ਼ਾਰ ਵਾਲਾ ਮਿਲਿਆ ਨਹੀਂ ਕੁਛ ਵੀ ਕਿਸੇ ਨੂੰ। ਔਰ ਆਪ ਵਾਲੀ ਸਰਕਾਰ ਇਹ ਸਮਝਦੀ ਸੀ ਕਿ ਸਾਰੀ ਬਦਲਾਅ ਲੋਕਾਂ ਨੇ ਤਾਂ ਲਿਆਂਦਾ ਸੀਗਾ ਕਿ ਇਹ ਦੇਖੀ ਰਵਾਇਤੀ ਪਾਰਟੀ, ਇਹ ਦੇਖੀ ਆਹ ਜਿਹੜੇ ਆਮ ਵਾਲੇ ਆ, ਇਹਨਾਂ ਨੂੰ ਦੇਖਣਾ, ਇਹ ਆਮ ਲੋਕਾਂ 'ਚ ਉੱਠ ਕੇ ਆਏ ਨੇ, ਪੂਰਾ ਕਰਨਗੇ। ਅੱਜ ਕਿੰਨੇ ਮਹੀਨੇ ਅਠਾਈ ਹੋ ਗਏ ਜਾਂ ਬੱਤੀ ਹੋ ਗਏ, ਤੇ ਮੈਂ ਤੁਹਾਡੇ ਮਾਰਫਤ ਵੀ ਡਿਮਾਂਡ ਕਰਦੀ ਹਾਂ ਕਿ ਆਮ ਆਦਮੀ ਪਾਰਟੀ ਔਰ ਖਾਸ ਤੌਰ ਤੇ ਮੁੱਖ ਮੰਤਰੀ ਜਿਹੜੇ ਆਪਣੇ ਜ਼ਿਲ੍ਹੇ ਦੇ ਵੀ ਹੈ, ਖਜ਼ਾਨਾ ਮੰਤਰੀ ਆਪਣੇ ਜ਼ਿਲ੍ਹੇ ਦਾ ਵੀ ਹੈਗੇ ਆ, ਉਹਨਾਂ ਤੋਂ ਡਿਮਾਂਡ ਇੱਕ ਤਾਂ ਇਹ ਕਰਦੀ ਹਾਂ ਕਿ ਤੁਸੀਂ ਵਾਅਦਾ ਕੀਤਾ ਸੀ, ਕੇਜਰੀਵਾਲ ਜੀ ਨੇ ਵਾਅਦਾ ਕੀਤਾ ਸੀ ਕਿ ਪਹਿਲੇ ਮਹੀਨੇ ਤੋਂ ਦੇਵਾਂਗੇ ਤਨਖਾਹ, ਜੇ ਅਠਾਈ ਮਹੀਨੇ ਹੋ ਗਏ ਅਠਾਈ ਹਜ਼ਾਰ ਦਿਓ। ਵੋਟਾਂ ਤੋਂ ਪਹਿਲਾਂ ਪਾਓ ਖਾਨੇ ਤੋਂ ਤੱਕ ਕੰਟੀਨਿਊਸਲੀ ਸਕੀਮ ਹੈ ਨਾ, ਨਵਾਂ ਨਹੀਂ ਆਪਾਂ ਦੇ ਸਕਦੇ। ਜਿਹੜੀ ਚੱਲਦੀ ਸਕੀਮ ਹੈ ਉਹਨੂੰ ਤਾਂ ਅਸੀਂ ਕੰਟੀਨਿਊਸ ਪ੍ਰੋਸੈਸ ਰੋਕ ਨਹੀਂ ਸਕਦੇ। ਜੇ ਬੱਤੀ ਹੋ ਗਏ ਤਾਂ ਬੱਤੀ ਹਜ਼ਾਰ ਦਿਓ। ਦੂਜੇ ਪਾਸੇ ਸਾਨੂੰ ਤੁਸੀਂ ਫਰਜ਼ੀ ਸਵਾਲ ਕਰਕੇ ਕਹੋ ਕਿ ਜੀ ਤੁਹਾਡੇ ਤੇ ਕਿਵੇਂ ਯਕੀਨ ਕਰ ਲਈਏ, ਤੁਸੀਂ ਵੀ ਨਾ ਕਿਤੇ ਇਹਨਾਂ ਵਾਲੀ ਗੱਲ ਕਰੋ, ਸਾਢੇ ਅੱਠ ਹਜ਼ਾਰ ਮਹੀਨਾ ਕਿਵੇਂ ਦਿਓਗੇ ਤੁਸੀਂ? ਮੈਂ ਸਾਹਮਣੇ ਮਿਸਾਲ ਦੇ ਰਹੀ ਹਾਂ ਦੋ ਸਟੇਟਾਂ ਦੀ, ਕਰਨਾਟਕਾ ਦੀ ਦੇ ਰਹੀ ਹਾਂ ਔਰ ਤੁਹਾਡੇ ਸਾਹਮਣੇ ਮੈਂ ਹਿਮਾਚਲ ਦੀ ਦੇ ਰਹੀ ਹਾਂ। ਅਸੀਂ ਇੱਥੇ ਕਿਹਾ ਸੀਗਾ ਕਿ ਅਸੀਂ ਪੰਦਰਾਂ ਸੌ ਰੁਪਇਆ ਮਹੀਨਾ ਦੇਵਾਂਗੇ ਸਾਡੀ ਸਰਕਾਰ ਬਣਦਿਆਂ, ਇਹਨਾਂ ਇਹਨਾਂ ਦੀ ਤਰ੍ਹਾਂ ਸਰਕਾਰ ਬਣਦਿਆਂ ਸਾਰ। ਅੱਜ ਕੋਈ ਵੀ ਕਿਸੇ ਵੀ ਹਿਮਾਚਲ 'ਚ ਇੰਨੀਆਂ ਰਿਸ਼ਤੇਦਾਰੀਆਂ, ਫੋਨ ਕਰਕੇ ਪੁੱਛ ਲਓ ਤੁਸੀਂ, ਪੰਦਰਾਂ ਸੌ ਰੁਪਇਆ ਦਾ ਸਾਡਾ ਮਹੀਨਾ ਮਿਲਦਾ ਹੈ। ਤਾਂ ਅਸੀਂ ਕਹਿੰਦੇ ਹਾਂ ਵੀ ਸਾਡੇ ਤੇ ਭਰੋਸਾ ਕਰੋ, ਕਾਂਗਰਸੀ ਭਰੋਸੇਯੋਗਤਾ ਵਾਲੀ ਪਾਰਟੀ ਹੈਗੀ ਹੈ। ਇਸੇ ਤਰ੍ਹਾਂ ਅਸੀਂ ਕਿਸਾਨਾਂ ਦੀ ਗੱਲ ਕੀਤੀ ਹੈ। ਕਿਸਾਨੀ ਦੇ ਵਿੱਚ ਇੱਕ ਤਾਂ ਹੁੰਦਾ ਨਾ, ਮੈਂ ਕਹਿੰਦੀ ਵੀ ਆਮ ਗਰੰਟੀ, ਇੱਕ ਹੁੰਦੀ ਹੈ ਕਾਨੂੰਨੀ ਗਰੰਟੀ। ਆ ਸਾਡੇ ਇਹਦੇ ਵਿੱਚ ਇਹਨਾਂ ਨੇ ਸਵਾਮੀਨਾਥਨ, ਜਿਹੜੀ ਸਵਾਮੀਨਾਥਨ ਰਿਪੋਰਟ ਲਾਗੂ ਕਰਨ ਵਾਸਤੇ ਐਮਐਸਪੀ ਮਿਲੂਗਾ, ਕਾਨੂੰਨੀ ਗਰੰਟੀ। ਔਰ ਮੈਂ ਤੁਹਾਡੇ ਜ਼ਰੀਏ ਵੀ ਡਿਮਾਂਡ ਕਰਦੀ ਹਾਂ ਕਿ ਅੱਜ ਤੋਂ ਬਾਅਦ ਜਾਂ ਅੱਜ ਤੋਂ ਬਾਅਦ ਕਿ ਅੱਜ ਵੀ, ਚਾਹੇ ਉਹ ਕੇਜਰੀਵਾਲ ਕਹਿੰਦਾ ਮੈਂ ਗਰੰਟੀ ਦਿੰਦਾ, ਚਾਹੇ ਉਹ ਸਾਡੇ ਰਾਹੁਲ ਗਾਂਧੀ ਜੀ ਕਹਿੰਦੇ ਮੈਂ ਗਰੰਟੀ ਦਿੰਦਾ, ਚਾਹੇ ਮੋਦੀ ਜੀ ਕਹਿੰਦੇ ਗਰੰਟੀ ਦਿੰਦਾ, ਚਾਹੇ ਕੋਈ ਪਾਰਟੀ ਕਹਿੰਦੀ ਗਰੰਟੀ ਦਿੰਦਾ, ਉਹ ਉਸ ਗਰੰਟੀ ਨੂੰ ਜੇ ਤਾਂ ਨਿੱਜੀ ਦਿੰਦੇ, ਜਿਵੇਂ ਕਹਿੰਦੇ ਮੋਦੀ ਦੀ ਗਰੰਟੀ, ਕੇਜਰੀਵਾਲ ਦੀ ਗਰੰਟੀ, ਜੇ ਨਿੱਜੀ ਦਿੱਤੀ ਹੈ ਤਾਂ ਉਹਨੂੰ ਨਿੱਜੀ ਜੇ ਉਹ ਨਹੀਂ ਪੂਰਾ ਕਰਦਾ, ਜਿਵੇਂ ਆਪਾਂ ਕੋਈ ਸਮਾਨ ਖਰੀਦਣ ਜਾਣਾ ਗਰੰਟੀ ਹੁੰਦੀ ਹੈ ਤਾਂ ਉਹਨੂੰ ਉਹਦੀ ਜੇਬ ਚੋਂ ਪੂਰਾ ਕੀਤਾ ਜਾਵੇ। ਜੇ ਉਹ on behalf of the party guarantee ਦਿੰਦੇ ਆ ਤਾਂ ਉਸ ਪਾਰਟੀ ਤੋਂ ਪੂਰਾ ਕੀਤਾ ਜਾਵੇ। ਇਹ।